ਸਮੂਹ ਸਿੱਖ ਸੰਗਤਾਂ ਚਾਰ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ ਅਤੇ ਸਮੂਹ ਸ਼ਹੀਦ ਸਿੰਘਾਂ ਦੀ ਲਾਸਾਨੀ ਸ਼ਹਾਦਤਾਂ ਨੂੰ ਵੱਖ-ਵੱਖ ਤਰੀਕੇ ਦੇ ਨਾਲ ਯਾਦ ਕਰ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ। ਉੱਥੇ ਹੀ ਥਾਣਾ ਗੜ੍ਹਸ਼ੰਕਰ ਦੇ ਮੁਖੀ ਬਲਜਿੰਦਰ ਸਿੰਘ ਮੱਲ੍ਹੀ ਨੇ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਕੰਧੇ ਸਰਹੰਦ ਦੀਏ ਸ਼ਬਦ ਗਾਇਆ ਹੈ, ਜਿਸ ਦੇ ਵਿੱਚ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਬਲਜਿੰਦਰ ਸਿੰਘ ਮੱਲ੍ਹੀ ਨੇ ਕਿਹਾ ਹੈ ਕਿ ਉਹ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਨੇ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵੱਲੋਂ ਕੌਮ ਦੇ ਲਈ ਦਿੱਤੀ ਗਈ ਲਾਸਾਨੀ ਸ਼ਹਾਦਤ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਇਸ ਮੌਕੇ ਥਾਣਾ ਮੁਖੀ ਬਲਜਿੰਦਰ ਸਿੰਘ ਮੱਲ੍ਹੀ ਨੇ ਕਿਹਾ ਹੈ ਕਿ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਗੁਰੂ ਨਾਮ ਲੇਵਾ ਸੰਗਤਾਂ ਨਤਮਸਤਕ ਹੋ ਕੇ ਸਾਹਿਬਜ਼ਾਦਿਆਂ ਨੂੰ ਨਮਨ ਕਰ ਰਹੀਆਂ ਨੇ ਅਤੇ ਕੌਮ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਕੇ ਗਮ ਦੇ ਵਿੱਚ ਡੁੱਬੀਆਂ ਹੋਈਆਂ ਨੇ। ਉਹਨਾਂ ਗੁਰੂ ਨਾਮ ਲੇਵਾ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਆਉਣ ਵਾਲੀ ਪੀੜ੍ਹੀ ਨੂੰ ਇਸ ਇਤਿਹਾਸ ਨਾਲ ਜੋੜਿਆ ਜਾਵੇ।
ਅੱਜ ਕੱਲ੍ਹ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਫਤਿਹਗੜ੍ਹ ਸਾਹਿਬ ਵਿੱਚ ਚੱਲ ਰਿਹਾ ਹੈ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਦੋ ਲਾਈਨਾਂ ਤੁਹਾਡੇ ਨਾਲ ਜ਼ਿਕਰ ਕਰ ਰਹੇ ਹਾਂ ਜੀ। ਨੀ ਕੰਧੇ ਸਰਹੰਦ ਦੀਏ, ਨੀ ਕੰਧੇ ਸਰਹੰਦ ਦੀਏ, ਅੱਜ ਤੂੰ ਵੀ ਖੁੱਲ ਕੇ ਰੋ। ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋ ਕੇ ਲੈ ਗਈ ਏ ਦੋ। ਨੀ ਕੰਧੇ ਸਰਹੰਦ ਦੀਏ। ਪੁੱਤਰ ਪਿਆਰੇ, ਹਾਏ ਲੋਰੀਆਂ ਦੇ ਦੇ ਵੱਡੇ ਕੀਤੇ ਸੋਹਣੇ ਰਾਜ ਦੁਲਾਰੇ। ਨਿੱਕੇ ਨਿੱਕੇ ਫੁੱਲਾਂ ਨੇ, ਹਾਏ ਨਿੱਕੇ ਨਿੱਕੇ ਲਾਲਾਂ ਨੇ, ਅਜੇ ਵੰਡਣੀ ਸੀ ਖੁਸ਼ਬੂ। ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋ ਕੇ ਲੈ ਗਈ ਏ ਦੋ। ਹਾਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਬ ਇੰਸਪੈਕਟਰ ਬਲਜਿੰਦਰ ਸਿੰਘ ਜੀ, SHO Garhshankar, district Hoshiarpur ਵਿੱਚ ਤੈਨਾਤ ਹਾਂ। ਕਿਉਂਕਿ ਸਾਡੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਛੋਟੇ ਲਾਲ ਜਿਹੜੇ ਸੀਗੇ, ਉਹਨਾਂ ਨੇ ਪੂਰਾ ਪਰਿਵਾਰ ਜਿਹੜਾ ਆਪਣੀ ਕੌਮ ਤੋਂ ਵਾਰ ਦਿੱਤਾ ਸੀਗਾ। ਹੁਣ ਜਿਹੜੇ ਨੇ ਇਹ ਸ਼ਹੀਦੀ ਦਿਹਾੜਾ ਛੋਟੇ ਸਾਹਿਬਜ਼ਾਦਿਆਂ ਦਾ ਚੱਲ ਰਿਹਾ ਫਤਿਹਗੜ੍ਹ ਸਾਹਿਬ ਵਿਖੇ, ਕਿਉਂਕਿ ਛੋਟੇ ਸਾਹਿਬਜ਼ਾਦੇ ਸੀ ਜਿਹੜੇ, ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ, ਕਿਉਂਕਿ ਬੱਚੇ ਬਹੁਤ ਛੋਟੇ ਸੀਗੇ, ਕਿਉਂਕਿ ਉਹਨਾਂ ਨੇ ਆਪਣਾ ਸਿੱਖੀ ਧਰਮ ਬਿਲਕੁਲ ਨਹੀਂ ਛੱਡਿਆ ਤੇ ਸਾਡੀ ਕੌਮ ਵਾਸਤੇ, ਸਾਡੇ ਪੂਰੇ ਵਰਲਡ ਵਾਸਤੇ ਆਪਣੇ ਸਿਰ ਸੀਸ ਨੂੰ ਕਾਇਮ ਰੱਖਿਆ। ਤੇ ਕਿਉਂਕਿ ਇਹ ਦਿਨ ਜਿਹੜੇ ਸਾਡੇ ਛੋਟੇ ਛੋਟੇ ਸਾਹਿਬਜ਼ਾਦਿਆਂ ਦੇ ਚੱਲ ਰਹੇ, ਸ਼ਹੀਦੀ ਦਿਹਾੜੇ ਚੱਲ ਰਹੇ ਆ, ਮੈਂ ਹਮੇਸ਼ਾ ਹੀ ਆਪਣੀ ਜਿਹੜੀ ਹੈ Punjab ਦੀ ਬਾਹਰ ਦੀ ਜਿੰਨੀ ਵੀ ਸੰਗਤ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਆਪਣੇ ਅੱਗੋਂ ਜਿਹੜੀ ਸਾਡੀ ਗਾਂਹ ਜਨਰੇਸ਼ਨ ਹੈ ਵੀ ਸਾਡੇ ਗੁਰੂਆਂ ਨੂੰ ਯਾਦ ਰੱਖਿਆ ਜਾਵੇ, ਕਿਉਂਕਿ ਅੱਜ ਕੱਲ੍ਹ ਜਿਹੜੀ ਸਾਡੀ ਜਨਰੇਸ਼ਨ ਨਵੀਂ ਹੈ, ਭੁੱਲਦੀ ਜਾ ਰਹੀ ਆ ਆਪਣੇ ਗੁਰੂਆਂ ਨੂੰ, ਵੀ ਉਹਨਾਂ ਨੂੰ ਹਮੇਸ਼ਾ ਹੀ ਆਪਣੇ ਦਿਲ 'ਚ ਵਸਾਇਆ ਜਾਵੇ। ਕਿਉਂਕਿ ਸਾਡੇ ਜਿਹੜੇ ਪਿਛਲੇ ਬਜ਼ੁਰਗ ਸੀਗੇ, ਜਿਹੜੇ ਹੁਣ ਵਾਲੇ ਵੀ ਜਿਹੜੇ ਮਹਾਰਾਜ ਨੂੰ ਬਹੁਤ ਚੰਗੀ ਤਰ੍ਹਾਂ ਮੰਨਦੇ ਨੇ, ਹਮੇਸ਼ਾ ਹੀ ਇਹਨਾਂ ਦਿਨਾਂ ਦੇ ਵਿੱਚ ਪੂਰਾ ਸੋਗ ਮਨਾਇਆ ਜਾਂਦਾ ਅਤੇ ਜਿਹੜਾ ਹਮੇਸ਼ਾ ਹੀ ਉਹ ਥੱਲੇ ਭੁੰਜੇ ਬਹਿ ਕੇ ਜਿਹੜੇ ਅਸੀਂ ਵਾਹਿਗੁਰੂ ਦਾ ਨਾਮ ਜਪਦੇ ਆ। ਅਤੇ ਮੈਂ ਸ਼ਹੀਦੀ ਦਿਹਾੜੇ ਛੋਟੇ ਸਾਹਿਬਜ਼ਾਦੇ ਨੂੰ ਬਕਾਇਦਾ ਦੋ ਲਾਈਨਾਂ ਆਪ ਦੇ ਜ਼ਿਕਰ ਕਰ ਰਿਹਾ। ਨੀ ਕੰਧੇ ਸਰਹੰਦ ਦੀਏ, ਹਾਏ ਨੀ ਕੰਧੇ ਸਰਹੰਦ ਦੀਏ, ਅੱਜ ਤੂੰ ਵੀ ਖੁੱਲ੍ਹ ਕੇ ਰੋ। ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋਹ ਕੇ ਲੈ ਗਈ ਏਂ ਦੋ, ਨੀ ਕੰਧੇ ਸਰਹੰਦ ਦੀਏ। ਹਾਏ ਚਾਵਾਂ ਦੇ ਨਾਲ ਪਾਲੇ ਸਨ ਮੈਂ ਸੋਹਣੇ ਪੁੱਤਰ ਪਿਆਰੇ, ਹਾਏ ਲੋਰੀਆਂ ਦੇ ਦੇ ਵੱਡੇ ਕੀਤੇ ਸੋਹਣੇ ਰਾਜ ਦੁਲਾਰੇ। ਹਾਏ ਨਿੱਕੇ ਨਿੱਕੇ ਫੁੱਲਾਂ ਨੇ, ਹਾਏ ਨਿੱਕੇ ਨਿੱਕੇ ਲਾਲਾਂ ਨੇ ਅਜੇ ਵੰਡਣੀ ਸੀ ਖੁਸ਼ਬੋ। ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋਹ ਕੇ ਲੈ ਗਈ ਏਂ ਦੋ, ਨੀ ਕੰਧੇ ਸਰਹੱਦ ਦੀਏ।